ਇੱਕ ਓਲਡ ਵਿੰਗ ਹੈ ਜੀ, ਇਹਦੇ ਵਿੱਚ ਲਗਭਗ 14-15 ਕਮਰੇ ਨੇ ਜੋ ਵੈਸੇ ਠੀਕ ਵੀ ਨੇ, ਪਰ ਜਦੋਂ ਹੁਣ ਬਾਰਿਸ਼ ਪਈ ਹੈ, ਲਗਾਤਾਰ ਬਾਰਿਸ਼ ਪੈਣ ਕਾਰਨ ਇੱਕ ਤਾਂ ਇਹਨਾਂ ਦੇ ਛੱਤਾਂ ਬਹੁਤ ਖਰਾਬ ਹੋ ਚੁੱਕੀਆਂ ਨੇ ਤੇ 8-10 ਕਮਰਿਆਂ ਦੀਆਂ ਜੋ ਕੰਧਾਂ ਨੇ ਉਹ ਵੀ ਕਿਤੇ ਨਾ ਕਿਤੇ ਦਬ ਕੇ ਉਹਨਾਂ 'ਚ ਤਰੇੜਾਂ ਪੈ ਚੁੱਕੀਆਂ ਨੇ। ਪਾਣੀ ਉਹ ਵੀ ਜਮ੍ਹਾਂ ਹੁੰਦਾ ਰਿਹਾ ਕਿਉਂਕਿ ਸ਼ਹਿਰ ਦਾ ਸਕੂਲ ਹੋਣ ਕਾਰਨ ਸੀਵਰੇਜ ਦੀ ਸਮੱਸਿਆ ਵੀ ਸੀਗੀ। ਉਹ ਵੀ ਆ ਕੇ ਕੱਲ੍ਹ ਅਸੀਂ ਸਾਰਾ ਅਧਿਆਪਕਾਂ ਦੁਆਰਾ ਸਾਫ਼ ਕਰਵਾਇਆ ਗਿਆ। ਕਮਰਿਆਂ ਨੂੰ ਖੋਲ੍ਹ ਕੇ, ਬਹੁਤ ਸਲਾਬਾ ਸੀਗਾ, ਕੋਸ਼ਿਸ਼ ਕੀਤੀ ਗਈ ਕਿ ਸਟੈਂਡਿੰਗ ਫੈਨ ਲਿਆ ਕੇ ਉਹਨਾਂ ਨੂੰ ਸੁਕਾਇਆ ਜਾਵੇ, ਹਵਾ ਲਵਾਈ ਗਈ। ਬਿਮਾਰੀਆਂ ਤੋਂ ਬਚਾਉਣ ਲਈ, ਕਿਉਂਕਿ ਮੱਛਰ ਵਗੈਰਾ ਬਹੁਤ ਪੈਦਾ ਹੋ ਚੁੱਕਿਆ ਜੀ ਜਾਂ ਅਜਿਹੇ ਹੋਰ ਬਹੁਤ ਜ਼ਹਿਰੀਲੇ ਪੈਦਾ ਹੋ ਚੁੱਕੇ ਹਨ, ਉਹਨਾਂ ਦੇ ਖਾਤਮੇ ਲਈ ਵੀ ਤੇ ਬੱਚਿਆਂ ਨੂੰ ਉਹਨਾਂ ਤੋਂ ਬਚਾਉਣ ਲਈ, ਆਪਣੇ ਆਪ ਨੂੰ ਵੀ ਬਚਣ ਲਈ ਅਸੀਂ ਫੌਗਿੰਗ ਵੀ ਕਰਵਾਈ ਹੈ ਜੀ।
ਪੰਜਾਬ ਅੰਦਰ ਆਏ ਹੜ੍ਹਾਂ ਕਾਰਨ ਜਿੱਥੇ ਪੰਜਾਬ ਦੇ ਵਿੱਦਿਅਕ ਅਦਾਰਿਆਂ ਨੂੰ ਬੰਦ ਕੀਤਾ ਗਿਆ ਸੀ, ਪਰ ਹੁਣ ਸਿੱਖਿਆ ਮੰਤਰੀ ਦੇ ਆਦੇਸ਼ਾਂ ਤੋਂ ਬਾਅਦ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸਕੂਲਾਂ ਨੂੰ ਰੋਜ਼ਾਨਾ ਦੀ ਤਰ੍ਹਾਂ ਖੋਲ੍ਹ ਦਿੱਤਾ ਗਿਆ। ਪਰ ਬਾਵਜੂਦ ਇਹਨਾਂ ਆਦੇਸ਼ਾਂ ਦੇ ਅਨੁਸਾਰ ਹੀ ਸਕੂਲਾਂ ਦੇ ਵਿੱਚ ਅਧਿਆਪਕ ਦੇਖ ਰੇਖ ਕਰ ਰਹੇ ਨੇ ਕਿ ਕਮਰਿਆਂ ਦੀ ਖਸਤਾ ਹਾਲਤ ਜਾਂ ਇਸ ਵਿੱਚ ਕੋਈ ਕਮੀਆਂ ਤਾਂ ਨਹੀਂ। ਇੱਥੇ ਇਹ ਵੀ ਦੱਸ ਦਈਏ, ਲੁਧਿਆਣਾ ਦੇ ਜਵੱਦੀ ਸਰਕਾਰੀ ਹਾਈ ਸਕੂਲ ਦੇ ਵਿੱਚ ਵੀ ਅਧਿਆਪਕਾਂ ਵੱਲੋਂ ਸਾਫ਼ ਸਫਾਈ ਕਰਵਾਈ ਗਈ, ਛੱਤਾਂ ਉੱਪਰ ਖੜੇ ਪਾਣੀ ਨੂੰ ਚੁਕਾਇਆ ਗਿਆ। ਦੱਸਿਆ ਜਾ ਰਿਹਾ ਹੈ, ਪੁਰਾਣੀਆਂ ਬਿਲਡਿੰਗਾਂ ਹੋਣ ਕਾਰਨ ਇਹਨਾਂ ਕਮਰਿਆਂ ਨੂੰ ਹਵਾ ਲਗਵਾਈ ਗਈ ਹੈ, ਨਾਲ ਹੀ ਇਸ ਨੂੰ ਫੋਗਿੰਗ ਕਰਵਾ ਕੇ ਦਰੁਸਤ ਵੀ ਕੀਤਾ ਗਿਆ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈ, ਜੋ ਸਰਕਾਰ ਦੀਆਂ ਗਾਈਡਲਾਈਨਸ ਨੇ ਉਸ ਨੂੰ ਫੋਲੋ ਕੀਤਾ ਗਿਆ ਹੈ।
ਅੱਜ ਪਹਿਲੇ ਦਿਨ ਅਸੀਂ ਬੱਚਿਆਂ ਨੂੰ ਬੁਲਾਇਆ। ਸਰਕਾਰ ਨੇ ਹਦਾਇਤਾਂ ਕੀਤੀਆਂ ਸੀਗੀਆਂ ਕਿ ਮੀਂਹ ਪੈਣ ਤੋਂ ਬਾਅਦ, ਕਿਉਂਕਿ ਲਗਾਤਾਰ 10-12 ਦਿਨ ਮੀਂਹ ਪੈਂਦਾ ਰਿਹਾ, ਜਿਸ ਕਾਰਨ ਕਮਰੇ ਜੋ ਸਕੂਲ ਦੇ ਸੀਗੇ ਉਹ ਲਗਾਤਾਰ ਬੰਦ ਰਹੇ। ਸਕੂਲ ਦੇ ਕੈਂਪਸ ਵਿੱਚ ਲਗਾਤਾਰ ਜੋ ਪਾਣੀ ਉਹ ਵੀ ਜਮ੍ਹਾਂ ਹੁੰਦਾ ਰਿਹਾ ਕਿਉਂਕਿ ਸ਼ਹਿਰ ਦਾ ਸਕੂਲ ਹੋਣ ਕਾਰਨ ਸੀਵਰੇਜ ਦੀ ਸਮੱਸਿਆ ਵੀ ਸੀਗੀ। ਉਹ ਵੀ ਆ ਕੇ ਕੱਲ੍ਹ ਅਸੀਂ ਸਾਰਾ ਅਧਿਆਪਕਾਂ ਦੁਆਰਾ ਸਾਫ਼ ਕਰਵਾਇਆ ਗਿਆ। ਕਮਰਿਆਂ ਨੂੰ ਖੋਲ੍ਹ ਕੇ, ਬਹੁਤ ਸਲਾਬਾ ਸੀਗਾ, ਕੋਸ਼ਿਸ਼ ਕੀਤੀ ਗਈ ਕਿ ਸਟੈਂਡਿੰਗ ਫੈਨ ਲਿਆ ਕੇ ਉਹਨਾਂ ਨੂੰ ਸੁਕਾਇਆ ਜਾਵੇ, ਹਵਾ ਲਵਾਈ ਗਈ। ਨਾਲ ਦੀ ਨਾਲ ਹੀ ਜੋ ਸਾਡੇ ਕਮਰਿਆਂ ਦੇ ਵਿੱਚ ਪੱਖੇ ਸੀ, ਉਹਨਾਂ 'ਚ ਛੱਤ ਤੋਂ ਜੋ ਪਾਣੀ ਆਇਆ, ਉਹਨਾਂ ਨੂੰ ਵੀ ਖੋਲ੍ਹ ਕੇ ਅਸੀਂ ਧੁੱਪ ਲਵਾ ਕੇ ਇਲੈਕਟ੍ਰੀਸ਼ਨ ਦੁਆਰਾ ਰਿਪੇਅਰ ਕਰਾਈ ਜੀ। ਤੇ ਬਿਮਾਰੀਆਂ ਤੋਂ ਬਚਾਉਣ ਲਈ, ਕਿਉਂਕਿ ਮੱਛਰ ਵਗੈਰਾ ਬਹੁਤ ਪੈਦਾ ਹੋ ਚੁੱਕਿਆ ਜੀ ਜਾਂ ਅਜਿਹੇ ਹੋਰ ਬਹੁਤ ਜ਼ਹਿਰੀਲੇ ਪੈਦਾ ਹੋ ਚੁੱਕੇ ਹਨ, ਉਹਨਾਂ ਦੇ ਖਾਤਮੇ ਲਈ ਵੀ ਤੇ ਬੱਚਿਆਂ ਨੂੰ ਉਹਨਾਂ ਤੋਂ ਬਚਾਉਣ ਲਈ, ਆਪਣੇ ਆਪ ਨੂੰ ਵੀ ਬਚਣ ਲਈ ਅਸੀਂ ਫੌਗਿੰਗ ਵੀ ਕਰਵਾਈ ਹੈ ਜੀ। ਤੇ ਨਾਲ ਦੀ ਨਾਲ ਹੀ ਜੋ ਜਿਵੇਂ ਆਪਣੇ ਸਾਡੇ ਸਟੂਡੈਂਟਸ ਦੇ ਟੋਇਲਟਸ ਨੇ, ਲੜਕੀਆਂ ਦੇ ਨੇ, ਲੜਕਿਆਂ ਦੇ ਨੇ, ਜੈਂਟਸ ਸਟਾਫ ਦੇ ਨੇ, ਲੇਡੀ ਸਟਾਫ ਦੇ ਨੇ, ਉਹਨਾਂ ਸਾਰਿਆਂ ਨੂੰ ਵੀ ਵਧੀਆ ਤਰੀਕੇ ਨਾਲ ਸਫਾਈ ਕਰਾ ਕੇ ਸੈਨੀਟਾਈਜ਼ ਕੀਤਾ ਗਿਆ ਜੀ ਸਾਡੇ ਵੱਲੋਂ।
ਕਮਰੇ ਜਿਹੜੇ ਨੇ ਚੋਂਦੇ ਨੇ ਜਾਂ ਫਿਰ ਕਿੰਨੇ ਕੁ ਜਿਹੜੇ ਨੇ ਅਸੀਂ ਕਹਾਂਗੇ ਵੀ ਜਿੱਥੇ ਪ੍ਰੋਬਲਮ ਜਿਹੜੀ ਆ ਪਾਈ ਗਈ ਹੈ ਜੀ?
ਹਾਂਜੀ, ਸਾਡੇ ਸਕੂਲ ਦੇ ਵਿੱਚ ਲਗਭਗ 35-36 ਦੇ ਕਰੀਬ ਸਾਰੇ ਮਿਲਾ ਕੇ ਕਮਰੇ ਨੇ ਜੀ। ਇਹਨਾਂ ਵਿੱਚੋਂ ਸਾਡਾ ਇੱਕ ਓਲਡ ਵਿੰਗ ਆ ਜੀ, ਇਹਦੇ ਵਿੱਚ ਲਗਭਗ 14-15 ਕਮਰੇ ਨੇ ਜੋ ਵੈਸੇ ਠੀਕ ਵੀ ਨੇ, ਪਰ ਜਦੋਂ ਹੁਣ ਬਾਰਿਸ਼ ਪਈ ਹੈ, ਲਗਾਤਾਰ ਬਾਰਿਸ਼ ਪੈਣ ਕਾਰਨ ਇੱਕ ਤਾਂ ਇਹਨਾਂ ਦੇ ਛੱਤਾਂ ਬਹੁਤ ਖਰਾਬ ਹੋ ਚੁੱਕੀਆਂ ਨੇ ਤੇ 8-10 ਕਮਰਿਆਂ ਦੀਆਂ ਜੋ ਕੰਧਾਂ ਨੇ ਉਹ ਵੀ ਕਿਤੇ ਨਾ ਕਿਤੇ ਦਬ ਕੇ ਉਹਨਾਂ 'ਚ ਤਰੇੜਾਂ ਪੈ ਚੁੱਕੀਆਂ ਨੇ।
ਬਾਕੀ ਸਾਡਾ ਸਕੂਲ ਠੀਕ ਹੈ, ਇਹ ਜੋ ਪੁਰਾਣਾ ਕੈਂਪਸ ਹੈ ਇਹ ਕਿਤੇ ਨਾ ਕਿਤੇ ਮੁਰੰਮਤ ਭਾਲਦਾ ਹੈ।
ਸਰ, ਕਿੰਨੇ ਕੁ ਪਰਸੈਂਟ ਬੱਚੇ ਜਿਹੜੇ ਨੇ ਸਕੂਲ ਦੇ ਵਿੱਚ ਅੱਜ ਹਾਜ਼ਰ ਹੋਏ ਨੇ ਜੀ?
ਹਾਂਜੀ, ਸਾਡੇ ਸਕੂਲ ਦੇ ਵਿੱਚ ਲਗਭਗ 1000 ਦੇ ਕਰੀਬ ਬੱਚੇ ਨੇ ਜੀ, ਤੇ ਇਹਦੇ ਵਿੱਚੋਂ 600 ਤੋਂ ਲੈ ਕੇ 650 ਦੇ ਕਰੀਬ ਬੱਚੇ, ਜੋ ਮਤਲਬ 60-65 ਦੇ ਕਰੀਬ ਪਰਸੈਂਟ ਦੇ ਕਰੀਬ ਬੱਚੇ ਹਾਜ਼ਰ ਨੇ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।